ਅਕਾਲੀ ਫੜ ਲੇਗਾ, ਇਹ ਮੁੱਕਣੇ ਨਹੀਂ। ਪੰਜਾਬ ਦੇ ਚੱਪੇ ਚੱਪੇ ਚ ਅਕਾਲੀ ਵੱਸਦੇ ਨੇ। ਉਹ ਲੋਕ ਜਿਹੜੇ ਅਣਖ ਤੇ ਗੈਰਤ ਨਾਲ ਜਿਊਣਾ ਜਾਣਦੇ ਨੇ, ਜਿਹੜੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਧੌਣ ਸਿੱਧੀ ਕਰਕੇ ਹਿੱਕ ਡਾਹ ਕੇ ਲੜਨਾ ਜਾਣਦੇ ਨੇ। ਅੱਜ ਤੈਨੂੰ ਦੱਸ ਦਿੱਤਾ, ਪੰਜਾਬੀਆਂ ਨੇ ਦੱਸ ਦਿੱਤਾ, ਅਕਾਲੀਆਂ ਨੇ ਦੱਸ ਦਿੱਤਾ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਹਾਂ। ਜਦੋਂ ਵੀ ਜ਼ਬਰ ਤੇ ਜ਼ੁਲਮ ਤੇ ਧੱਕਾ, ਤਾਨਾਸ਼ਾਹੀ ਰਾਜ ਆਊਗਾ ਤਾਂ ਅਕਾਲੀ ਐਂ ਬੋਲਣਗੇ। ਜਦੋਂ ਪੰਜਾਬ ਨੂੰ ਲੁੱਟਣ ਲਈ ਦਿੱਲੀ ਵਾਲੇ ਇੱਥੇ ਆਉਣਗੇ ਤਾਂ ਅਕਾਲੀ ਐਂ ਬੋਕਣਗੇ, ਐਂ ਅਕਾਲੀ ਛਾਤੀ ਤਾਣ ਕੇ ਖੜਨਗੇ। ਤੇ ਛਾਤੀ ਤਾਣ ਕੇ ਖੜਨ ਲਈ Mann ਸਾਹਿਬ ਅਣਖ ਚਾਹੀਦੀ ਹੈ, ਗੈਰਤ ਚਾਹੀਦੀ ਹੈ, ਸੱਚਾਈ ਚਾਹੀਦੀ ਹੈ। ਉਹ ਤੇਰੇ ਪੱਲੇ ਹੈ ਨਹੀਂ, ਨਾ ਤੇਰੇ ਪੱਲੇ ਅਣਖ ਹੈ, ਨਾ ਗੈਰਤ ਹੈ। ਰਬੜ ਦਾ ਮੁੱਖ ਮੰਤਰੀ ਹੈ, ਕਾਹਦਾ ਤੂੰ ਛੁੰਛੜਿਆਂ ਦਾ ਮੁੱਖ ਮੰਤਰੀ ਹੈ? ਉਹ ਤੇਤੋਂ ਤਾਂ ਸਾਰਾ ਕੁਝ ਪ੍ਰਿੰਸੀਪਲ ਸੈਕਟਰੀ ਦੇ ਸਾਈਨ ਹੋਣ ਲੱਗੇ। ਤੂੰ ਕਹਿੰਦਾ ਸੀ ਹਰਾ ਪੈਨ ਚੱਲੂਗਾ, ਲੱਖ ਲਾਹਨਤ ਤੇਰਾ ਹਰਾ ਪੈਨ ਤੋੜ ਕੇ ਅਗਲਿਆਂ ਨੇ ਉਹ ਮਾਰਿਆ ਭਗਾ ਕੇ ਡਸਟਬਿਨ ਦੇ ਵਿੱਚ। ਤੇਰੇ ਹਰੇ ਪੈਨ ਦੀ ਧਾਰ ਨਹੀਂ ਮਾਰਦੇ ਅਗਲੇ, ਅਗਲੇ ਪੈਨ ਆਪਣਾ ਲਈ ਫਿਰਦੇ ਨੇ ਦਿੱਲੀ ਵਾਲੇ। ਤੇ ਤੂੰ ਮਾਰੀ ਜਾ ਗੱਲਾਂ, ਸੁਣਾਈ ਜਾ ਚੁਟਕਲੇ, ਸੁਣਾਈ ਜਾ ਕਹਾਣੀਆਂ, ਪਾਈ ਜਾ ਭੰਗੜੇ। ਇਹ ਜਿਹੜਾ ਪੰਜਾਬੀਆਂ ਦੇ ਨਾਲ ਤੂੰ ਧੋਖਾ ਕੀਤਾ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਹੋਏ ਪਰਚੇ ਦੇ ਖਿਲਾਫ ਆਪਾਂ ਇਕੱਠੇ ਹੋਏ ਆ, ਹੋਈ ਧੱਕੇਸ਼ਾਹੀ ਦੇ ਖਿਲਾਫ ਆਪਾਂ ਇਕੱਠੇ ਹੋਏ ਆ। ਅੱਜ ਪੰਜਾਬ ਦੇ ਚੱਪੇ ਚੱਪੇ ਤੇ ਅਕਾਲੀਆਂ ਦੇ ਮਗਰ ਫਿਰਦੀ ਪੁਲਿਸ ਇਹ ਦੱਸਦੀ ਆ ਕਿ ਭਗਵੰਤ Mann ਡਰਿਆ ਹੋਇਆ। ਸਰਦਾਰ ਬਿਕਰਮ ਸਿੰਘ ਮਜੀਠੀਆ ਤਾਂ ਚਾਹੁੰਦਾ ਸੀ, ਸੱਚ ਬੋਲਦਾ ਸੀ, ਲੜਦਾ ਸੀ, ਹਿੱਕ ਡਾਹ ਕੇ ਤੇਰੇ ਖਿਲਾਫ ਬੋਲਦਾ ਸੀ, ਤੇਰੀਆਂ ਕਾਲੀਆਂ ਤੁਹਾਡੀਆਂ ਸਰਕਾਰ ਦੀਆਂ ਕਰਤੂਤਾਂ ਨੂੰ ਨੰਗੀਆਂ ਕਰਦਾ ਸੀ। ਜੇ ਇੱਕ ਬਿਕਰਮ ਸਿੰਘ ਮਜੀਠੀਆ ਫੜਿਆ, ਅੱਜ ਪੰਜਾਬ ਦੇ ਚੱਪੇ ਚੱਪੇ ਤੇ ਹਜ਼ਾਰਾਂ ਅਕਾਲੀ ਵਰਕਰ ਬਿਕਰਮ ਸਿੰਘ ਮਜੀਠੀਆ ਬਣੇ ਫਿਰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸ਼੍ਰੋਮਣੀ Akali dal ਦੇ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ Akali dal ਦੇ ਵਰਕਰ, Akali dal ਦੇ ਆਗੂ ਛਾਤੀ ਤਾਣ ਕੇ ਤੇਰੀ ਤਾਨਾਸ਼ਾਹੀ ਸਰਕਾਰ ਦੇ ਅੱਗੇ ਖੜੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਇਹ ਉਹ ਅਕਾਲੀ ਜਿਹੜੇ ਹੁਣ ਤੈਨੂੰ ਹਰ ਮੋੜ ਤੇ ਟੱਕਰਨਗੇ। ਕੱਲ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਲਾਨ ਕੀਤਾ ਕਿ ਜਿਹੜੀਆਂ ਜ਼ਮੀਨਾਂ ਤੂੰ ਧੱਕੇ ਨਾਲ ਕਿਸਾਨਾਂ ਦੀਆਂ ਖੋਹ ਰਿਹਾ, ਉਹਦੇ ਖਿਲਾਫ ਜੰਗ ਜ਼ਮੀਨ ਦੀ ਲੜਾਂਗੇ, ਹਿੱਕ ਤਾਣ ਕੇ ਲੜਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਅਕਾਲੀ ਵਰਕਰ ਛਾਤੀਆਂ ਤਾਣ ਕੇ ਤੇਰੇ ਅੱਗੇ ਖੜੇ ਨੇ। ਸੋ ਮਾਨ ਸਾਹਿਬ, ਘਰੋਂ ਘਰੀ ਫੜਨ ਦੇ ਬਾਵਜੂਦ, ਆ ਤੇਰੇ ਰਸਤੇ 'ਚ ਨਾਕੇ ਲਾਉਣ ਦੇ ਬਾਵਜੂਦ, ਉਹਦੇ ਬਾਵਜੂਦ ਵੀ ਆ ਅਕਾਲੀ ਫੇਰ ਵੀ ਆ ਖੜੇ ਨੇ। ਆ ਪੰਡਾਲ ਭਰਿਆ ਫਿਰ। ਓਏ ਨਹੀਂ ਮੁੱਕਣੇ, ਇਹ ਨਹੀਂ ਮੁੱਕਣੇ। ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਗੁਲਜ਼ਾਰ ਵਾਂਗੂ ਖੜੇ। ਇਹ ਜਿੰਨਾ ਮਰਜ਼ੀ ਜਿੰਨਾ ਮਰਜ਼ੀ ਜ਼ਬਰ ਤੇ ਜ਼ੁਲਮ ਕਰ ਲਈ, ਇੱਕ ਮਾਰੇਗਾ ਤਾਂ ਚਾਰ ਆਉਣਗੇ, ਦਸ ਤੇ ਪਰਚੇ ਕਰੇਗਾ ਤਾਂ ਸੌ ਆਊਗਾ, ਉਹਦੇ ਮਗਰ ਹਜ਼ਾਰਾਂ ਆਉਣਗੇ। ਮੇਰੀ ਬੇਨਤੀ ਆ, ਆ ਮੀਡੀਆ ਦੇ ਮਾਧਿਅਮ ਰਾਹੀਂ ਜਿੱਥੇ ਤੱਕ ਵੀ ਆਵਾਜ਼ ਆਉਂਦੀ ਆ, ਇਹ ਧੱਕੇ ਦੇ ਖਿਲਾਫ ਸਾਰੇ ਖੜੇ ਹੋ। ਮੇਰੇ ਪੂਰੀ ਪੰਜਾਬੀਆਂ ਨੂੰ, ਅਣਖ ਤੇ ਗੈਰਤ ਵਾਲੇ ਬੇਨਤੀ ਆ ਕਿ ਤਕੜੇ ਹੋ ਜਾਓ। ਇਹ ਦਿੱਲੀ ਸਰਕਾਰ, ਇਹ ਕੇਜਰੀਵਾਲ ਦੀ ਤਾਨਾਸ਼ਾਹੀ ਦੇ, ਆ ਦਿੱਲੀ ਵਾਲਿਆਂ ਦੇ ਲਾਏ ਹੋਏ ਰਬੜ ਦੇ ਮੁੱਖ ਮੰਤਰੀ ਮੰਤਰੀਆਂ ਦੇ ਖਿਲਾਫ ਡਟ ਕੇ ਲੜੋ। ਜੇ ਆਪਾਂ ਨਾ ਬੋਲੇ ਤਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਹਨਤਾਂ ਪਾਉਣਗੀਆਂ, ਲਾਹਨਤਾਂ ਪਾਉਣਗੀਆਂ ਪੀੜ੍ਹੀਆਂ ਕਿ ਇਹ ਜਦੋਂ ਦਿੱਲੀ ਵਾਲੇ ਮਾਡਰਨ ਅਬਦਾਲੀ ਬਣ ਕੇ ਲੁੱਟ ਰਹੇ ਸੀ ਤਾਂ ਇਹਨਾਂ ਦੇ ਖਿਲਾਫ ਸਾਡੇ ਬੋਲਿਆ ਨਹੀਂ ਕੋਈ, ਸਾਡੇ ਪੁਰਖੇ ਬੋਲੇ ਨਹੀਂ। ਜਿਹੜੇ ਵੀ ਅੱਜ ਗ੍ਰਿਫਤਾਰ ਹੋਏ, ਘਰਾਂ 'ਚ ਹੋਏ, ਸੜਕਾਂ 'ਚ ਹੋਏ, ਇੱਥੇ ਪਹੁੰਚੇ, ਪਰਚੇ ਹੋਏ। ਸੋ ਬੇਨਤੀ ਆ ਕਿ ਤਕੜੇ ਹੋ ਕੇ ਡਟੇ ਰਹੋ। ਮੇਰੀ ਇੱਕ ਬੇਨਤੀ ਆ ਜੀ, ਜਿਹੜੇ ਬਾਹਰ ਖੜੇ ਨੇ ਛਾਂ ਦੇ ਵਿੱਚ, ਉਹ ਛਬੀਲ 'ਚ ਦਰਖਤਾਂ ਥੱਲੇ ਖੜੇ ਨੇ, ਬੇਨਤੀ ਹੈ ਇੱਥੇ ਪੰਡਾਲ 'ਚ ਆ ਜਾਓ। ਬੜੇ ਧੱਕੇ ਧੁੱਕੇ ਖਾ ਕੇ, ਟੇਢਾ ਵਿੰਗਾ ਹੋ ਕੇ ਆਪਾਂ ਇੱਥੇ ਪਹੁੰਚੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ Akali dal, ਇਸ ਧੱਕੇ ਦੇ ਖਿਲਾਫ ਆਵਾਜ਼ ਚੱਕਣ ਲਈ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਲਈ, ਤੁਹਾਡੀ ਹੌਸਲਾ ਅਫਜ਼ਾਈ ਕਰਨ ਲਈ ਕਿ ਘਬਰਾਇਓ ਨਾ, ਜੇ ਤੁਸੀਂ ਇੱਥੇ ਖੜੇ ਹੋ ਤਾਂ ਅਸੀਂ ਵੀ ਤੁਹਾਡੇ ਨਾਲ, ਉਹ ਜਲਦੀ ਪਹੁੰਚਣਗੇ। ਸੋ ਇਸ ਲਈ ਮੇਰੀ ਬੇਨਤੀ ਹੈ, ਸੋਹਣਾ ਸਾਹਿਬ ਦਾ ਧੰਨਵਾਦ, ਸਾਰੇ ਪ੍ਰਬੰਧ ਕਰਕੇ ਦਿੱਤੇ, ਉਦੋਂ ਦੇ ਡਟੇ ਹੋਏ ਆ। ਇਸ ਲਈ ਮੇਰੀ ਬੇਨਤੀ ਹੈ, ਜੇ ਕਿਸੇ ਦਾ ਨਾਂ ਵੀ ਰਹਿ ਜੇ ਕੋਈ ਗੱਲ ਨਹੀਂ, ਅੱਜ ਕੋਈ ਰੈਲੀ ਨਹੀਂ ਹੈ ਤੇ ਰੋਸ ਧਰਨਾ। ਇਸ ਲਈ ਮੇਰੀ ਬੇਨਤੀ ਹੈ, ਇੱਕ ਜੈਕਾਰਾ ਲਾਉਣ ਲੱਗਿਆ, ਬਾਹਾਂ ਖੜੀਆਂ ਕਰਕੇ ਜੈਕਾਰਾ ਬੁਲਾ ਕੇ ਇਹ ਦੱਸ ਦੋ ਕਿ ਲੈ ਵੀ ਭਗਵੰਤ ਮਾਨ ਸਿਆਂ, ਤੇਰੀ ਹੁਣ ਹਿੱਕ ਤੇ ਐਂ ਐਂ ਹਿੱਕ ਤੇ ਚੜ੍ਹ ਕੇ ਬੋਲਾਂਗੇ, ਡਟਾਂਗੇ ਤੇ ਤੇਰੇ ਖਿਲਾਫ ਸੰਘਰਸ਼ ਵਿੱਢਾਂਗੇ। ਬੋਲੇ ਸੋ ਨਿਹਾਲ।